ਲਓ ਵੀ ਮਿੱਤਰੋ, ਤਿੰਨ ਜਾਨਵਰ ਆ। ਅਮਰੀਕਨ ਵੱਛੀ ਫੁੱਲ ਵੱਡੀ, ਖੀਰੀ ਮੰਨਣੀ ਖੀਰੀ ਮੰਨ ਲਓ, ਦੋਂਦੀ ਮੰਨਣੀ ਦੋਂਦੀ ਮੰਨ ਲਓ, ਇੱਕ ਦੰਦ ਭੰਨਿਆ ਹਜੇ ਇਹਨੇ, 10-12 ਦਿਨਾਂ ਦੀ ਕੱਚੀ, ਕੱਦ ਫੁੱਲ ਹੀ ਵੱਡਾ ਆ। ਸੂਈ ਸਵਾਈ ਆ, ਦੁੱਧ ਹੈਗਾ 13 ਕਿਲੋ ਕੰਡੇ ਵਾਲਾ ਦੁੱਧ। ਬਾਈ ਕਹਿੰਦਾ ਮੈਂ 15 ਕਿਲੋ ਚੋ ਕੇ ਲਿਆਇਆ। ਬਾਈ ਕਹਿੰਦਾ ਮੇਰੇ ਹਰੇ ਮੁੱਕੇ ਵੇ ਆ, ਸੁੱਕੀ ਤੂੜੀ ਤੇ ਆ, 2 ਕਿਲੋ ਦੁੱਧ ਘਟ ਗਈ ਆ। 13 ਕਿਲੋ ਫੇਰ ਵੀ ਕੰਡੇ ਵਾਲਾ ਤਿਆਰ ਆ, 10-12 ਦਿਨਾਂ ਦੀ ਸੂਈ। ਤੜਕੇ ਵੀਡੀਓ ਬਣਾ ਰਹੇ ਆ, ਆਥਣ ਦੀ ਚਵਾਈ ਤੇ ਸਾਰਾ ਦਿਨ ਪਿਆ। ਇਹੀ ਕਿਤੇ ਆਥਣੇ ਵੀਡੀਓ ਬਣਦੀ ਜਾਂ ਦੁਪਹਿਰੇ ਬਣਦੀ, ਲੇਵਾ ਦੁੱਧ ਨਾਲ ਭਰਿਆ ਆਉਣਾ ਸੀ। 13 ਕਿਲੋ ਕੰਡੇ ਵਾਲਾ ਦੁੱਧ 45,000 ਦੀ। ਆ 2.75 ਮਹੀਨਿਆਂ ਦੀ ਗੱਭਣ ਚੈੱਕ ਪਾਸ ਅਮਰੀਕਨ ਵੈੜ, ਕੱਦ ਇਹਦਾ ਹੀ ਵੱਡਾ ਹੀ ਆ, ਪਰ ਜਿਹੜੇ ਘਰੋਂ ਲਈ ਬਾਈ ਕਹਿੰਦਾ ਸੇਵਾ ਸੂਵਾ ਉਹਨਾਂ ਦੀ ਹੈ ਨਹੀਂ ਸੀ। ਦੁੱਧ ਤੇ ਆ ਜੂਗੀ ਕਿਉਂਕਿ ਹਜੇ ਤਾਂ 2.75 ਮਹੀਨੇ ਆ, ਹਜੇ ਤਾਂ 4 ਮਹੀਨੇ ਦੁੱਧ ਪਿਆਊਗੀ ਤੇ ਵਧੀਆ ਸੇਵਾ ਕਰੋਗੇ ਦੁੱਧ ਤੇ ਇਹਨੇ ਆ ਜਾਣਾ। 28,000 ਦੀ ਇਹ ਦੇ ਦੇਣੀ ਆ, ਮੁੱਲ ਜਿੰਨਾ ਮਰਜ਼ੀ ਕਰਾ ਲਓ। ਅਫਸਰ ਵੈੜ ਨਾਲੋਂ ਚੰਗੀ ਆ, ਅਫਸਰ ਵੈੜ 30-35 ਹਜ਼ਾਰ ਦੀ ਆਉਂਦੀ ਹੈ ਖੀਰੀ। ਇਹ ਤਾਂ 2.75 ਦੀ ਗੱਭਣ ਚੈੱਕ ਪਾਸ, ਸੱਦੇ ਵਾਲਾ ਪਿੰਡ, ਜ਼ਿਲ੍ਹਾ ਮੋਗਾ। ਪੂਰੀ ਵੀਡੀਓ YouTube channel Himat TV ਤੇ ਅਪਲੋਡ ਹੋ ਗਈ, ਚੈਨਲ ਤੇ ਵੇਖ ਲਓ। ਸਤਿ ਸ਼੍ਰੀ ਅਕਾਲ।